ਜਿ ਕਿਸ ਤਰ੍ਹਾਂ ਦੇਖਦੇ ਹਾਂ ਜੋ ਤੁਸੀਂ ਅੱਜ ਬਾਰਡ ਸਿਸਮੇ ਦੁਆਰਾ ਪ੍ਰਦਾਨ ਹੁਣ। ਸਭ ਤੋਂ ਪਹਿਲਾਂ ਮੈਂ ਸਾਡੀ ਸਾਰੀ ਬਾਰ ਦੇ ਮੈਂਬਰ ਸਾਹਿਬਾਨ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੈਨੂੰ ਫੇਰ ਦੂਜੀ ਵਾਰੀ ਇਸ ਬਾਰ ਤੇ ਆ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਮੈਂ ਵਿਸ਼ਵਾਸ ਵੀ ਦਿਵਾਉਣਾ ਸਾਰੀ ਬਾਰ ਨੂੰ ਕਿ ਜਿਵੇਂ ਮੈਂ ਪਿਛਲੇ ਸਾਲ ਬੜੀ ਤੰਦੇਹੀ ਨਾਲ ਇਮਾਨਦਾਰੀ ਨਾਲ ਕੰਮ ਕੀਤੇ ਨੇ ਉਸੇ ਤਰੀਕੇ ਨਾਲ ਇਸ ਸਾਲ ਵੀ ਅਸੀਂ ਇਮਾਨਦਾਰੀ ਤਨਹੀ ਨਾਲ ਕੰਮ ਕਰਦੇ ਰਹਾਂਗੇ ਜੋ ਸਾਡੀ ਬਾਰ ਦੀਆਂ ਮੁਸ਼ਕਿਲਾਂਕ ਨੇ ਉਹਨਾਂ ਨੂੰ ਹਲ ਕਰਨ ਜੋ ਰਹਿ ਗਈਆਂ ਉਹਨਾਂ ਨੂੰ ਹੱਲ ਕਰਨੀ ਮੈਂ ਪੂਰੀ ਦੀ ਪੂਰੀ ਕੋਸ਼ਿਸ਼ ਕਰੂੰਗਾ ਤੇ ਜਿਹੜੀ ਮੇਰੀ ਟੀਮ ਹੈ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜੋ ਮੇਰੇ ਨਾਲ ਇੱਥੇ ਜਿੱਤੇ ਨੇ ਤੇ ਅਸੀਂ ਸਾਰੇ ਇਕੱਠੇ ਇੱਕ ਦੂਜੇ ਨਾਲ ਮਿਲ ਕੇ ਜਿਸ ਤਰ੍ਹਾਂ ਦੀ ਪਿਛਲੇ ਸਾਲ ਚੱਲੇ ਆ ਉਸ ਤਰ੍ਹਾਂ ਹੀ ਇਸ ਸਾਲ ਚੱਲ ਕੇ ਬਾਅਦ ਦੇ ਜੋ ਵੀ ਕਪੈਟਿੰਗ ਕੰਮ ਨੇ ਉਹਨਾਂ ਨੂੰ ਕਰਵਾਵਾਂਗੇ ਬਰਾਦੀ ਬੋਟਿੰਗ ਦੀ ਗੱਲ ਕੀਤੀ ਜਾਵੇ ਪਿਛਲੀ ਵਾਰ ਨਾਲੋਂ ਬੋਟਿੰਗ ਕਾਫੀ ਕੱਟੀ ਗਈ ਇਹਦੇ ਬਾਰੇ ਗੱਲ ਚਾਹੁੰਦਾ ਇਹ ਪਿਛਲੇ ਸਾਲ ਅਸੀਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਆਪਣਾ ਵਾਰ ਦਾ ਨਵਾਂ ਸਬਦਾਨ ਬਣਾਈਏ ਤੇ ਅਸੀਂ ਬਾਰ ਦਾ ਜੋ ਨਵਾਂ ਸੰਵਿਧਾਨ ਬਣਾਇਆ ਉਸ ਦੇ ਵਿੱਚ ਇਸ ਨੇ ਫਰੇਮ ਦੇ ਵਿੱਚ ਕਰ ਲਿਆ ਕਿ VOTING ਰਾਈਟ ਕਿਸ ਨੂੰ ਜੋ ਫਰੇਮ ਦੇ ਵਿੱਚ ਆਇਆ ਉਸ ਨੂੰ VOTING ਰਾਈਟ ਮਿਲ ਗਈ ਜੋ ਇਸ ਫਰੇਮ ਤੋਂ ਬਾਹਰ ਸੀ ਉਸ ਨੂੰ VOTING ਰਾਈਟ ਅਸੀਂ ਨਹੀਂ ਦਿੱਤੀ ਇਸ ਦਾ ਵੀ ਨਤੀਜਾ ਹੈ ਕਿ ਬਾਰ ਨੇ ਜੋ ਇਹ ਇਸ ਨੇ ਕਨਸਟੀਟਿਊਸ਼ਨ ਬਣਾਇਆ ਉਸ ਨੂੰ ਹੀ ਉਹਨਾਂ ਨੇ ਇੰਡੋਰਸ ਕੀਤਾ ਹੈ ਕਿ ਜੋ ਕੰਮ ਹੋਇਆ ਹੈ ਬਹੁਤ ਵਧੀਆ ਹੋਇਆ ਕਿਉਂਕਿ ਸਾਡੀ ਬਾਰ ਦੇ ਵਿੱਚ ਜਾਇਹੇ ਵੀ ਵਕੀਲ ਸਾਹਿਬਾਨ ਸੀ ਜੋ ਕਰੇ ਸਾਡੀ ਬਾਰ ਦੇ ਵਿੱਚ ਨਹੀਂ ਸੀ ਹੋਵੇ ਬਲਕਿ ਕਈ ਦਾ ਹੈਗੇ ਵਕੀਲ ਸਾਹਿਬਾਨ ਸੀ ਜਿਹੜੇ ਕਿ ਸਰਕਾਰੀ ਨੌਕਰੀਆਂ ਲੈ ਚੁੱਕੇ ਸੀ ਪਰ VOTING ਵੋਟ ਪਾ ਜਾਂਦੇ ਸੀ ਇਸ ਕਰਕੇ ਵੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਸਾਰੇ ਵਕੀਲ ਸਾਹਿਬਾਨ ਜੋ ਇੱਥੇ ਸਾਡੀ ਬਾਰ ਨਾਲ ਕੋਈ ਸੰਬੰਧ ਨਹੀਂ ਰੱਖਦੇ ਉਹਨਾਂ ਨੂੰ ਕੋਈ VOTING RIGHT ਨਾ ਦਿੱਤਾ ਜਾਵੇ ਬਲਕਿ ਅਸੀਂ ਕਿਹਾ ਕਿ ਜੋ VOTING RIGHT ਸਿਰਫ ਅਸੀਂ ਉਹਨਾਂ ਵਕੀਲਾਂ ਨੂੰ ਦਵਾਂਗੇ ਜੋ ਸਾਡੇ ਕ੍ਰਾਈਟਰੀਆ ਮੁਤਾਬਕ VOTING RIGHT ਦਾ ਹੱਕ ਰੱਖਦੇ ਨੇ ਲੇਕਿਨ ਅਸੀਂ ਇਹ ਵੀ ਰੱਖਿਆ ਕਿ ਬਾਕੀ ਜੋ ਮੈਂਬਰ ਸਾਹਿਬਾਨ ਨੇ ਉਹ ਸਾਡੀ ਬਾਰ ਦੇ ਆਨਰੇਰੀ ਮੈਂਬਰ ਰਹਿਣਗੇ ਉਹਨਾਂ ਨੂੰ ਬਾਕੀ ਸਾਰੀਆਂ ਜੋ ਸੁਖਦੌਲਤਾ ਮਿਲਦੀਆਂ ਨੇ ਉਹ ਮਿਲਦੀਆਂ ਰਹਿਣਗੀਆਂ ਐਡਵੋਕੇਟ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਜੋ ਬਾਰਸ ਦਸੰਦੀ ਚੋਣ ਹੋਈਆ ਤੇ ਅੱਜ ਕੌਣ ਕੌਣ ਕਿਸ ਅਹੁਦੇ ਲਈ ਜਿੱਤਿਆ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਸ ਮੁੱਚੀ ਬਾਦ ਨੇ ਦੁਬਾਰਾ ਸਰਦਾਰ ਸੁਖਿੰਦਰ ਸਿੰਘ ਖੀਰ ਸਾਹਿਬ ਜੀ ਨੂੰ ਪ੍ਰਧਾਨ ਦਾ ਅਹੁਦਾ ਦੇ ਕੇ ਨਵਾਜਿਆ ਨਾਲ ਹੀ ਵਾਈਸ ਪ੍ਰੈਜ਼ੀਡੈਂਟ ਜੋ ਸਾਡੇ ਜਗਮੀਤ ਜੀ ਨੇ ਉਹ ਜਿੱਤੇ ਨੇ ਤੀਜੇ ਇੱਕ ਰਿਜ਼ਰਵ ਦਾ ਰੱਖਿਆ ਹੋਇਆ ਸੀਗਾ ਲੇਡੀਜ਼ ਰਿਜ਼ਰਵ ਜਿਹੜੀ ਅਨੋਪੋਜ਼ਡ ਜੋਹੀ ਜੀ ਉਹ ਨਿੱਤ ਹੋਈ ਸੀ ਕਿ ਨਾਲ ਹੀ ਸਾਡੇ ਜੋ ਕੈਸ਼ੇ ਸੀ ਉਹ ਵੀ ਅਨਪੋਸਟ ਆ ਗਈ ਸੀ ਕਿ ਜਿਹੜੇ ਜੁਆਇੰਟ ਸੈਕਟਰੀ ਉਹ ਹਰਸਿੰਦਰ ਸਿੰਘ ਜੀ ਜਿੱਤੇ ਨੇ ਸਮੁੱਚੀ ਟੀਮ ਨੂੰ ਸੈਕਟਰੀ ਸਾਡੇ ਬਲੰਗਣ ਜਿਹੜੇ ਪਹਿਲਾ ਸੀ ਕੋ ਰਿਪੀਟ ਹੋਏ ਨੇ ਇਸ ਸਮੁੱਚੀ ਟੀਮ ਨੂੰ ਵਧਾਈ ਦਿੰਦੇ ਆ ਵੱਡੀ ਗੱਲ ਇਹ ਹੈ ਜਿਹੜੀ ਲੈਂਡਮਾਰਕ ਕਦਮ ਚੁੱਕੇ ਸੀ ਪ੍ਰਧਾਨ ਜੀ ਹਰਸਾ ਜੀ ਨੇ ਇਸ ਤਰ੍ਹਾਂ ਕਨਸਟੀਟਿਊਸ਼ਨ ਨੂੰ ਬਣਾਉਣਾ ਜਿਹੜੀ ਕਈ ਸਾਲਾਂ ਤੋਂ ਮੰਗ ਆਉਂਦੀ ਸੀ ਵਾਰ ਦੀ ਤੇ ਉਹਦੇ ਵਿੱਚ ਜਿਹੜੇ ਅਨ ਪ੍ਰੈਕਟਿਸ ਸਾਡੇ ਐਡਵੋਕੇਟਸ ਨੇ ਉਹਨਾਂ ਦਾ ਜਿਹੜਾ VOTING ਕ੍ਰਾਈਟਰੀਆ ਹੈ ਉਹਨੂੰ ਇੱਕ ਫਰੇਮਵਰਕ ਚ ਦੇਣਾ ਉਹਦੀ ਵਧਾਈ ਦੇ ਜੋਤੇ ਉਹ ਹੱਕਦਾਰ ਨੇ ਉਤੀ ਉਹ ਪ੍ਰਦਾਨ ਜਿਹੜੇ ਇੱਕ ਸ਼ੀਸ਼ਾ ਦਿਖਾਇਆ ਬਾਹਰ ਨੇ ਵੀ ਜਿਹੜਾ ਵੀ ਬਾਹਰ ਲਈ ਬਾਹਰ ਮੈਂਬਰਸ ਲਈ ਕੰਮ ਕਰੂਗਾ ਤੇ ਹਮੇਸ਼ਾ ਬਾਹਰ ਉਹਨੂੰ ਜਿਤਾਉਂਦੀ ਹੈ ਤੇ ਇੱਕ ਵੱਡੇ ਮਾਰਜਨ ਨਾਲ ਜਿਸ ਤਰ੍ਹਾਂ ਪਹਿਲਾਂ 1100 ਲਗਭਗ ਵੋਟਾਂ ਸੀਗੀਆਂ ਇਸ ਵਾਰ 600 650 ਵੋਟ ਰਹੀ ਹੈ ਤੇ ਜਿਹੜੇ ਵੀ ਕੈਂਡੀਡੇਟ ਜਿੱਤੇ ਨੇ ਬਹੁਤ ਘੱਟ ਮਾਰਜਨ ਨਾਲ ਦਿੱਤੇ ਨੇ ਕੋਈ 5 ਦਾ ਕੋਈ 10 ਦਾ ਕੋਈ 11 ਦਾ ਪਰ ਪ੍ਰਧਾਨ ਜੀ ਸੁਖਵਿੰਦਰ ਸਿੰਘ ਢੀਂਸਾ ਜੀ 34 ਦੇ ਮਾਰਜਨ ਨਾਲ ਜਿੱਤੇ ਨੇ ਇੱਕ ਤਰ੍ਹਾਂ ਦੀ ਸਮੁੱਚੀ ਮਿਸਾਲ ਕੀ ਨਾਮ ਆਈ ਆਪਣਾ ਜਗਮੀਤ ਸਿੰਘ ਜੀ ਆ ਕਿਸ ਤਰ੍ਹਾਂ ਦੇਖਦੇ ਹੋ ਜੋ ਤੁਸੀਂ ਅੱਜ ਆਪਣੀ ਚੋਣ ਜਿੱਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ ਸਾਡੇ ਸਾਰੇ ਭਾਈਚਾਰੇ ਦੋਸਤਾਂ ਮਿੱਤਰਾਂ ਨੇ ਸਾਡੇ ਨਾਲ ਹਿੰਮਤ ਕਰਕੇ ਮਿਹਨਤ ਕੀਤੀ ਹੈ ਤੇ ਇਹ ਜਿੱਤ ਸਾਡੇ ਸਾਰਿਆਂ ਦੀ ਹੈ ਤੇ ਇਹਦੇ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕੀ ਕਰਨਾ ਚਾਹੋਗੇ ਤੁਸੀਂ ਅਗਲੀ ਹੁਣ ਚੋਣ ਜਿੱਤਿਓ ਆਪਣੇ ਭਾਈਚਾਰੇ ਲਈ ਭਾਈਚਾਰੇ ਲਈ ਸਾਰੇ ਜੀ ਸਾਡੀ ਇਕੱਠੀ ਮੰਗਾਣੇ ਸਾਡੇ ਭਾਈਚਾਰੇ ਦੀ ਵਧੀਆ ਮਤਲਬ ਐਸੇ ਔਨਲੀ ਇਤਿਹਾਸਿਕ ਜੁਡੀਸ਼ਰੀ ਨਾਲ ਬੈਂਚ ਨਾਲ ਵਧੀਆ ਰਿਲੇਸ਼ਨ ਬਣਾ ਕੇ ਰੱਖੀ ਔਰ ਜਿੰਨੀਆਂ ਵੀ ਲੋੜਾਂ ਨੇ ਪੂਰੀਆਂ ਕਰ ਸਕੀਏ ਸਾਡੀ ਰਜ਼ੀਮ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਅੰਦਰ ਅਸੀਂ ਉਹਨਾਂ ਹੋਰ ਬਹਿਤ ਕਰ ਸਕੀਏ